ਇਸ ਵੇਲੇ ਫਲੱਡ ਸਿਚੁਏਸ਼ਨ ਆਈ ਹੋਈ ਹੈ ਸਾਡੇ ਸਪੈਸ਼ਲੀ ਰੂਰਲ ਬੈਲਟ ਵਿੱਚ। ਸੋ ਇਹਨਾਂ ਨੇ ਬੜਾ ਅੱਛਾ ਉਪਰਾਲਾ ਕੀਤਾ ਹੈ ਕਿ they are collecting ਜੋ ਸਮੱਗਰੀ ਹੈਗੀ ਹੈ ਲੋਕਾਂ ਕੋਲੋਂ ਡੋਨੇਸ਼ਨ ਲੈ ਕੇ, ਤੇ ਵੀ are going to, ਇਹਨਾਂ ਨੇ ਆਪਣਾ ਜੋ ਲੋਕ ਹੈਗੇ ਆ, ਜਿਹੜੇ ਵਿਕਟਿਮਸ ਹੈਗੇ ਆ, ਉਹਨਾਂ ਨੂੰ ਇਹ ਡਿਸਟ੍ਰੀਬਿਊਟ ਕਰਨਗੇ। ਸੋ ਆਪਣਾ ਕਿ ਵੀ ਅਸੀਂ ਇੱਥੇ ਕਲੈਕਸ਼ਨ ਸੈਂਟਰ ਖੋਲ੍ਹ ਸਕਦੇ ਹਾਂ। ਸੋ ਪੁਰਸ਼ੋਤਮ ਮਹਿਰਾ ਜੀ ਜੋ ਪ੍ਰੈਜ਼ੀਡੈਂਟ ਨੇ ਔਰ ਹੀ ਆਪਣਾ ਗਿਵ ਦੀ ਕੰਸੈਂਟ ਕਿ ਤੁਸੀਂ ਇੱਥੇ ਖੋਲ੍ਹ ਲਓ। ਸੋ ਰਾਈਟ now ਅਸੀਂ ਇਹੀ ਕਰ ਰਹੇ ਹਾਂ, ਲੋਕਾਂ ਨੂੰ ਅਸੀਂ ਮੋਟੀਵੇਟ ਕਰ ਰਹੇ ਹਾਂ ਕਿ ਉਹ ਵੱਧ ਚੜ੍ਹ ਕੇ ਆਉਣ ਤੇ ਇਹ ਜਿਹੜੀ ਇਸ ਵੇਲੇ ਜੋ ਕ੍ਰਾਈਸਿਸ ਸਿਚੁਏਸ਼ਨ ਹੈਗੀ ਹੈ, ਉਹਦੇ 'ਚ ਅਸੀਂ ਵੱਧ ਤੋਂ ਵੱਧ ਲੋਕਾਂ ਨੂੰ ਰਿਲੀਫ ਦੇ ਸਕੀਏ। ਸੋ ਇਹ ਤੇ it's all a team effort, ਜਿੰਨਾ ਵੱਧ ਤੋਂ ਵੱਧ ਲੋਕੀ ਕੰਟਰੀਬਿਊਟ ਕਰ ਸਕਦੇ ਆ। Reason why we have collected here is to motivate people ਕਿ ਉਹ ਵੱਧ ਚੜ੍ਹ ਕੇ ਆਉਣ।
ਸੋ ਵੀ ਆਰ ਵੇਟਿੰਗ ਕਿ ਅਸੀਂ ਪਹਿਲੇ ਸਾਡਾ 300 ਬੋਟਲਸ ਦਾ ਨਾ ਕੱਲ੍ਹ ਟਰੱਕ ਚਲਾ ਗਿਆ ਫਾਰ ਵਾਟਰ, because ਪਾਣੀ ਦੀ ਬੜੀ ਜ਼ਰੂਰਤ ਹੈਗੀ ਹੈ ਐਂਡ ਪੋਰਟੇਬਲ ਵਾਟਰ ਤੁਹਾਨੂੰ ਪਤਾ ਹੈ, ਮਤਲਬ this is a necessity for everyone. We have flagged off that yesterday. ਅਸੀਂ ਸਾਰੇ ਪਾਸੇ ਅਸੀਂ ਪੂਰਾ ਮਤਲਬ ਇੱਕ ਸਿਸਟਮ ਬਣਾਇਆ ਹੈ, ਕੈਂਪੇਨ ਕ੍ਰੀਏਟ ਕੀਤੀ ਹੈ ਕਿ ਲੋਕਾਂ ਨੂੰ ਅਸੀਂ ਅਵੇਅਰਨੈਸ ਆਪਣੇ ਫਰੈਂਡ ਸਰਕਲ ਦੇ ਵਿੱਚ, organizations, we have all the organizations coming to us ਕਿ ਵੀ ਤੁਸੀਂ ਇਹ ਜਿਹੜੇ ਸੈਂਟਰਸ ਹੈਗੇ, ਇੱਥੇ ਤੁਸੀਂ ਸਮਾਨ ਪਹੁੰਚਾਓ।
ਪੰਜਾਬ ਕੇਸਰੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕਵਿਸ਼ਾ ਅਰੋੜਾ ਬਹੁਤ-ਬਹੁਤ ਸਵਾਗਤ ਕਰਨੀ ਹਾਂ। ਦਰਸ਼ਕੋ, ਇਸ ਵੇਲੇ ਅਸੀਂ ਕ੍ਰਿਸ਼ਨ ਧਾਮ ਮੰਦਿਰ ਵਿੱਚ, ਜੋ ਕਿ ਗ੍ਰੀਨ ਐਵਨਿਊ ਵਿੱਚ ਹੈ, ਉੱਥੇ ਮੌਜੂਦ ਹਾਂ, ਕਿਉਂਕਿ ਇਸ ਵੇਲੇ ਦੀ ਜਿਹੜੀ ਕੰਡੀਸ਼ਨ ਬਣੀ ਹੋਈ ਹੈ ਉਹ ਬਹੁਤ ਹੀ ਅਨਪ੍ਰੈਡਿਕਟੇਬਲ ਹੈ ਔਰ ਜਿੱਥੇ ਪੂਰੇ ਪੰਜਾਬ ਵਿੱਚ ਹੜ੍ਹ ਆਏ ਹੋਏ ਹੈ, ਜੰਮੂ ਕਸ਼ਮੀਰ 'ਚ ਹੜ੍ਹ ਆਏ ਹੋਏ ਹੈ, ਜਿਹੜੀਆਂ ਜਿਹੜੀਆਂ ਦਿੱਕਤਾਂ ਲੋਕਾਂ ਨੂੰ ਆ ਰਹੀਆਂ, ਬਹੁਤ ਵੱਡੇ ਪੱਧਰ ਤੇ ਆ ਰਹੀਆਂ। ਔਰ ਇਸ ਵੇਲੇ ਸਾਡੇ ਨਾਲ ਵਾਰਡ ਨੰਬਰ 4 ਦੇ ਕਾਉਂਸਲਰ ਮਨਦੀਪ ਸਿੰਘ ਅਹੂਜਾ ਜੀ ਮੌਜੂਦ ਨੇ, ਸ਼ਹਿਰ ਦੀਆਂ ਸਾਰੇ ਪਾਇਨੀਅਰਸ ਮੌਜੂਦ ਨੇ, ਜਿਹੜੇ ਕਿ ਅਗਰ ਗੱਲ ਕਰੀਏ ਸੋਸ਼ਲ ਵਰਕ ਵਿੱਚ ਉਹਨਾਂ ਦੀ ਆਪਣੀ ਕੰਟਰੀਬਿਊਸ਼ਨ ਹੈ। ਔਰ ਅੱਜ ਇਹ ਸਾਰੇ ਜਿਹੜੇ ਲੋਕ ਇੱਥੇ ਇਕੱਠੇ ਹੋਏ ਆ, ਇਸ ਦਾ ਇੱਕ ਖਾਸ ਵਿਸ਼ੇਸ਼ ਮੰਤਵ ਹੈ। ਤੁਸੀਂ ਦੇਖ ਸਕਦੇ ਹੋ ਜੀ, ਪਿੱਛੇ ਇੱਕ ਬੈਕਡ੍ਰੌਪ ਦਿਖਾਈ ਦੇ ਰਿਹਾ ਹੈ, ਹੜ੍ਹ ਰਾਹਤ ਸਮੱਗਰੀ ਦਾਨ ਕਰੋ। ਸਾਰਿਆਂ ਨੂੰ ਥੋੜ੍ਹਾ ਅਵੇਅਰ ਵੀ ਕੀਤਾ ਜਾ ਰਿਹਾ ਕਿ ਇਸ ਵੇਲੇ ਲੋਕਾਂ ਨੂੰ ਤੁਹਾਡੀ ਸਹਾਇਤਾ ਦੀ ਲੋੜ ਹੈ। ਔਰ ਇੱਥੇ ਤੁਸੀਂ ਦੇਖ ਸਕਦੇ ਹੋ, ਜਿਹੜੀ ਰਾਹਤ ਸਮੱਗਰੀ ਹੈ ਉਹ ਇੱਥੇ ਪਹੁੰਚ ਚੁੱਕੀ ਹੈ ਔਰ ਸਾਰੀ ਗੱਲਬਾਤ ਕਰਨੇ ਆ। ਸਭ ਤੋਂ ਪਹਿਲਾਂ ਮੈਂ ਸ਼ੁਰੂ ਕਰਾਂਗੀ ਕਾਉਂਸਲਰ ਸਾਹਿਬ ਨਾਲ। ਸਰ, ਤੁਹਾਡੇ ਤੋਂ ਜਾਣਨਾ ਚਾਹਾਂਗੇ ਕਿ ਇਹ ਜਿਹੜੀ ਅੱਜ ਦੀ ਪੂਰੀ ਜਿੰਨੇ ਵੀ ਲੋਕ ਇੱਥੇ ਇਕੱਠੇ ਹੋਏ ਹੈ, ਕੀ ਮੰਤਵ ਕੀ ਸੀਗਾ? ਜਾਣਨੇ ਤੇ ਹੈਗੇ ਆ ਕਿ ਹੜ੍ਹ ਰਾਹਤ ਸਮੱਗਰੀ ਹੈ, ਬਟ ਕੀ ਵਿਸ਼ੇਸ਼ ਤੌਰ ਤੇ ਕਿਹੜੇ ਏਰੀਆ ਵੱਲ ਇਹ ਰਾਹਤ ਸਮੱਗਰੀ ਪਹੁੰਚੇਗੀ?
ਦੇਖੋ, ਸਭ ਤੋਂ ਪਹਿਲਾਂ ਤੇ ਮੈਂ VOA ਨੂੰ ਕੰਗ੍ਰੈਚੁਲੇਟ ਕਰਨਾ ਚਾਹੁੰਦਾ ਔਰ ਉਹਨਾਂ ਦਾ ਧੰਨਵਾਦੀ ਹਾਂ ਕਿ ਉਹਨਾਂ ਨੇ ਬਹੁਤ ਹੀ ਵਧੀਆ ਇੱਕ ਇਨੀਸ਼ੀਏਟਿਵ ਲਿੱਤਾ ਹੈਗਾ ਐਜ਼ you know ਕਿ ਵੀ ਇਸ ਵੇਲੇ ਫਲੱਡ ਸਿਚੁਏਸ਼ਨ ਆਈ ਹੋਈ ਹੈ ਸਾਡੇ ਸਪੈਸ਼ਲੀ ਰੂਰਲ ਬੈਲਟ ਵਿੱਚ। ਸੋ ਇਹਨਾਂ ਨੇ ਬੜਾ ਅੱਛਾ ਉਪਰਾਲਾ ਕੀਤਾ ਹੈ ਕਿ they are collecting ਜੋ ਸਮੱਗਰੀ ਹੈਗੀ ਹੈ ਲੋਕਾਂ ਕੋਲੋਂ ਡੋਨੇਸ਼ਨ ਲੈ ਕੇ, ਤੇ ਵੀ are going to ਇਹਨਾਂ ਨੇ ਆਪਣਾ ਜੋ ਲੋਕ ਹੈਗੇ ਆ, ਜਿਹੜੇ ਵਿਕਟਮਸ ਹੈਗੇ ਆ, ਉਹਨਾਂ ਨੂੰ ਇਹ ਡਿਸਟ੍ਰੀਬਿਊਟ ਕਰਨਗੇ। ਸੋ ਇਹਨਾਂ ਨੇ ਮੈਨੂੰ ਅਪਰੋਚ ਕੀਤਾ ਸੀਗਾ ਕਿ ਅਸੀਂ ਇਸ ਵੇਲੇ ਕ੍ਰਿਸ਼ਨ ਧਾਮ ਮੰਦਿਰ 'ਚ ਹੈਗੇ ਆ, which is in Green Avenue and is in our ward, so ਆਪਣਾ ਕਿ ਵੀ ਅਸੀਂ ਇੱਥੇ ਕਲੈਕਸ਼ਨ ਸੈਂਟਰ ਖੋਲ ਸਕਦੇ ਹਾਂ। ਸੋ ਪੁਰਸ਼ੋਤਮ ਮਹਿਰਾ ਜੀ ਜੋ ਪ੍ਰੈਜ਼ੀਡੈਂਟ ਨੇ ਔਰ ਹੀ ਆਪਣਾ ਗੇਵ ਦੀ ਕੰਸੈਂਟ ਕਿ ਤੁਸੀਂ ਇੱਥੇ ਖੋਲ੍ਹ ਲਓ। ਸੋ ਰਾਈਟ now ਅਸੀਂ ਇਹੀ ਕਰ ਰਹੇ ਹਾਂ, ਲੋਕਾਂ ਨੂੰ ਅਸੀਂ ਮੋਟੀਵੇਟ ਕਰ ਰਹੇ ਹਾਂ ਕਿ ਉਹ ਵੱਧ ਚੜ੍ਹ ਕੇ ਆਉਣ ਤੇ ਇਹ ਜਿਹੜੀ ਇਸ ਵੇਲੇ ਜੋ ਕ੍ਰਾਈਸਿਸ ਸਿਚੁਏਸ਼ਨ ਹੈਗੀ ਹੈ, ਉਹਦੇ 'ਚ ਅਸੀਂ ਵੱਧ ਤੋਂ ਵੱਧ ਲੋਕਾਂ ਨੂੰ ਰਿਲੀਫ ਦੇ ਸਕੀਏ। ਐਂਡ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਿ Voice Of Amritsar ਇੰਨਾ ਕੁ ਵਧੀਆ ਕੰਮ ਕਰ ਰਹੇ ਨੇ ਪਿਛਲੇ ਕਈ ਸਾਲਾਂ ਤੋਂ that they've amplified the concerns of the people of Amritsar. ਜਿਵੇਂ ਪਹਿਲਾਂ Voice of America, I don't know ਹੁਣੇ ਐਗਜ਼ਿਸਟ ਕਰਦਾ ਕਿ ਨਹੀਂ ਕਰਦਾ, similarly, on similar lines Voice of Amritsar ਆਇਆ and we need an NGO like this ਕਿ ਜਿਹੜੀ ਐਡਮਿਨਿਸਟ੍ਰੇਸ਼ਨ ਨੂੰ ਜਗਾ ਸਕੇ ਕਿ ਕਿੱਥੇ ਕਿੱਥੇ ਕੋਈ ਕਮੀ ਪੇਸ਼ੀਆਂ ਨੇ ਜਾਂ ਜਿੱਥੇ ਵੀ ਅਸੀਂ ਕੋਈ ਇੰਪਰੂਵਮੈਂਟ ਕਰ ਸਕਦੇ ਹਾਂ। So they are doing a commendable job and I am very privileged to be a part of their campaign. So ਇਸੇ ਵਾਸਤੇ ਹੀ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ ਜੀ।
ਇਨਰ ਵੀਲ ਜਿਹੜੀਆਂ ਲੇਡੀਜ਼ ਨੇ, ਉਹ ਵੀ ਨਾਲ ਅੱਜ ਮੌਜੂਦ ਨੇ, ਉਹਨਾਂ ਬਾਰੇ ਵੀ ਜਾਣਨਾ ਚਾਹਾਂਗੀ, ਉਹ ਕਿਸ ਤਰ੍ਹਾਂ ਨਾਲ ਹਿੱਸਾ ਪਾ ਰਹੀਆਂ ਇਸ ਜਿਹੜੇ ਇਨੀਸ਼ੀਏਟਿਵ ਵਿੱਚ?
ਦੇਖੋ, ਮੋਰ ਦਾ ਮੈਰੀਅਰ। ਇਨਰ ਵੀਲ ਵਾਲੇ ਵੀ ਆਏ ਨੇ, ਮੇਰੇ ਸਿਸਟਰ ਨੇ, ਮੈਂ ਉਹਨਾਂ ਨੂੰ ਅਪਰੋਚ ਕੀਤਾ ਸੀਗਾ। ਸੋ ਦੇ ਸੈਡ ਕਿ ਜੀ even we want to contribute. So ਇਹ ਤੇ it's all a team effort, ਜਿੰਨਾ ਵੱਧ ਤੋਂ ਵੱਧ ਲੋਕੀ ਕੰਟਰੀਬਿਊਟ ਕਰ ਸਕਦੇ ਆ। Reason why we have collected here is to motivate people ਕਿ ਉਹ ਵੱਧ ਚੜ੍ਹ ਕੇ ਆਉਣ ਔਰ ਆਪਣੀ ਕੰਟਰੀਬਿਊਸ਼ਨ ਦੇਣ।
ਸੋ ਇੱਕ ਹੋਰ ਚੀਜ਼ ਜਾਣਨਾ ਚਾਹਾਂਗੀ, ਇਹ ਜਿਹੜੀ ਰਾਹਤ ਸਮੱਗਰੀ ਹੈ ਕਦੋਂ ਤੱਕ ਇਕੱਠੀ ਕੀਤੀ ਜਾਏਗੀ ਤੇ ਕਿਸ ਤਰ੍ਹਾਂ ਨਾਲ ਜਿਹੜੇ ਪ੍ਰਭਾਵਿਤਾਂ ਤੱਕ ਪਹੁੰਚਾਈ ਜਾਏਗੀ?
ਇਹ ਤੁਹਾਨੂੰ ਇੰਦੂ ਮੈਮ ਬੈਟਰ ਦੱਸਣਗੇ। ਸੋ
ਸੋ ਇੰਦੂ ਅਰੋੜਾ ਮੈਮ, ਜੋ ਕਿ Voice Of Amritsar ਦੇ ਮੈਮ ਪ੍ਰੈਜ਼ੀਡੈਂਟ ਹੋ, ਮੈਮ ਤੁਸੀਂ ਪ੍ਰੈਜ਼ੀਡੈਂਟ ਨੇ ਇੰਦੂ ਅਰੋੜਾ ਮੈਮ Voice Of Amritsar ਦੇ, ਉਹਨਾਂ ਨਾਲ ਗੱਲ ਕਰ ਰਹੇ ਹਾਂ। ਮੈਮ, ਪਹਿਲਾਂ ਤਾਂ ਮੈਂ ਤੁਹਾਨੂੰ ਬਹੁਤ ਜ਼ਿਆਦਾ ਇਸ ਲਈ ਕੰਗ੍ਰੈਚੁਲੇਟ ਕਰਨਾ ਚਾਹਾਂਗੀ, ਬਹੁਤ ਹੀ ਜਿਹੜਾ ਕਹਿੰਦੇ ਨੇ ਨੀਡ ਆਫ ਆਵਰ ਵਾਲਾ ਜਿਹੜਾ ਸਟੈਪ ਤੁਸੀਂ ਚੁੱਕਿਆ ਹੈ, ਤੁਸੀਂ ਲੋਕਾਂ ਨੂੰ ਇਕੱਠੇ ਕੀਤਾ ਹੈ ਤੇ ਅੱਜ ਤੁਸੀਂ ਇੱਥੇ ਸ਼ੁਰੂਆਤ ਕਰ ਦਿੱਤੀ ਕ੍ਰਿਸ਼ਨ ਧਾਮ ਮੰਦਿਰ ਵਿੱਚ ਜਿਹੜਾ ਹੜ੍ਹ ਪ੍ਰਭਾਵਿਤਾਂ ਲਈ ਜਿਹੜੀ ਵੀ ਰਾਸ਼ਨ ਜਾਂ ਰਾਹਤ ਸਮੱਗਰੀ ਹੈ ਉਸ ਨੂੰ ਇਕੱਠੇ ਕਰਨ ਦੀ। ਜਾਣਨਾ ਚਾਹਾਂਗੀ ਇਸ ਦੇ ਬਾਰੇ ਚ ਵਿਸਤ੍ਰਿਤ ਚ।
ਅੱਛਾ, Voice Of Amritsar ਜਿਹੜੀ ਹੈ ਨਾ, ਇਹ ਹਮੇਸ਼ਾ ਹੀ ਕੋਈ ਵੀ ਜ਼ਰੂਰਤ ਹੁੰਦੀ ਹੈ, ਕਿਤੇ ਵੀ ਕੈਲਾਮਿਟੀ ਹੁੰਦੀ ਹੈ, ਕੁਝ ਵੀ ਹੁੰਦਾ ਹੈ, ਅਸੀਂ ਸਰਕਾਰ ਨੂੰ ਵੀ ਜਗਾਉਂਦੇ ਹਾਂ, ਅਸੀਂ ਆਪ ਵੀ ਅਸੀਂ ਲੋਕਾਂ ਨੂੰ ਜਗਾਉਂਦੇ ਹਾਂ, ਅਵੇਅਰਨੈਸ ਕ੍ਰੀਏਟ ਕਰਨੇ ਹਾਂ। ਔਰ ਸਾਡੀ ਟੀਮ ਹੈਗੀ ਹੈ, we comprise of 5 6 of us, ਜਿਹੜੇ ਬਿਲਕੁਲ ਅੱਗੇ ਆ ਕੇ ਵੱਧ ਵੱਧ ਕੇ ਕੰਮ ਕਰਦੇ ਆ। We have taken 8 collection centers ਜਿੱਥੇ ਰਾਹਤ ਸਮੱਗਰੀ ਜਾਏਗੀ ਔਰ ਜਿਸ ਤਰ੍ਹਾਂ ਜਿਸ ਤਰ੍ਹਾਂ ਕਿ ਰਿਸੀਡ ਕਰਨਗੇ ਏਰੀਆ ਵਾਈਜ਼ ਗੁਰਦੁਆਰੇ ਹੈਗੇ, ਮੰਦਿਰ ਹੈ, and we thankful to Mr.
ਏਰੀਆ ਵਾਈਜ਼ ਐਕਚੁਅਲੀ।
Parshottam also for giving us this space and providing so much of materials for the relief this thing victims. So we are waiting ਕਿ ਅਸੀਂ ਪਹਿਲੇ ਸਾਡਾ 300 bottles ਦਾ ਨਾ ਕੱਲ ਟਰੱਕ ਚਲਾ ਗਿਆ for water, because ਪਾਣੀ ਦੀ ਬੜੀ ਜ਼ਰੂਰਤ ਹੈਗੀ ਹੈ ਐਂਡ ਪੋਰਟੇਬਲ ਵਾਟਰ ਤੁਹਾਨੂੰ ਪਤਾ ਹੈ, ਮਤਲਬ this is a necessity for everyone.
Initial.
We have flagged off that yesterday. ਬਾਕੀ ਜਿਸ ਤਰ੍ਹਾਂ ਇਸ ਦਾ ਮਟੀਰੀਅਲ ਸਾਰਾ ਇਕੱਠਾ ਹੋਏਗਾ, we are keeping it aside in different different locations.
ਸੋ ਤੁਸੀਂ ਕਿਸ ਤਰ੍ਹਾਂ ਨਾਲ ਲੋਕਾਂ ਨੂੰ ਚਾਹੋਗੇ ਕਿ ਕਿਸ ਤਰ੍ਹਾਂ ਨਾਲ ਉਹ ਇਸ ਰਾਹਤ ਸਮੱਗਰੀ ਵਿੱਚ ਆਪਣਾ ਯੋਗਦਾਨ ਪਾਉਣ?
ਅਸੀਂ ਸਾਰੇ ਪਾਸੇ ਅਸੀਂ ਪੂਰਾ ਮਤਲਬ ਇੱਕ ਸਿਸਟਮ ਬਣਾਇਆ ਹੈ, ਕੈਂਪੇਨ ਕ੍ਰੀਏਟ ਕੀਤੀ ਹੈ ਕਿ ਲੋਕਾਂ ਨੂੰ ਅਸੀਂ ਅਵੇਅਰਨੈਸ ਆਪਣੇ ਫਰੈਂਡ ਸਰਕਲ ਦੇ ਵਿੱਚ, organizations, we have all the organizations coming to us ਕਿ ਵੀ ਤੁਸੀਂ ਇਹ ਜਿਹੜੇ ਸੈਂਟਰਸ ਹੈਗੇ, ਇੱਥੇ ਤੁਸੀਂ ਸਮਾਨ ਪਹੁੰਚਾਓ। ਤੇ as and how the floods recede, ਅਸੀਂ ਟਰੱਕ ਲੋਡਸ ਲੈ ਕੇ we are also connecting Khalsa Aid and army, ਤੇ ਅਸੀਂ ਉਹ ਟਰੱਕ ਲੋਡਸ ਜਿਹੜੇ ਨਾ, we'll send them to the flood affected areas.
Okay, ਸੋ ਕਿਹੜਾ ਕਿਹੜਾ ਟਾਰਗੇਟ ਏਰੀਆ ਹੈ, ਕਿੱਥੇ ਕਿੱਥੇ ਹੈ ਜਿਹੜੇ ਰਿਲੀਫ ਟਰੱਕਸ ਪਹੁੰਚਣਗੇ?
ਸਾਡਾ ਤੇ ਪਹਿਲੇ target areas Ramdas, Ajnala and further ਜਿੱਥੇ ਜਿੱਥੇ ਵੀ ਜ਼ਰੂਰਤ ਹੋਏਗੀ, as and how the administration tells us.
ਜੀ ਜੀ ਜੀ
Khalsa Aid ਵਾਲੇ ਕਹਿਣ।
ਪੂਰੀ ਜਿਹੜੀ ਹੈ ਐਸੋਸੀਏਸ਼ਨ ਐਡਮਿਨਿਸਟ੍ਰੇਸ਼ਨ ਦੇ ਨਾਲ ਹੈਗੀ ਹੈ ਇਸ ਕੈਂਪੇਨ ਦੀ।
ਹੈਗੀ ਹੈ। ਜਿੱਥੇ ਜਿੱਥੇ ਜ਼ਰੂਰਤ ਹੋਏਗੀ, ਸਾਨੂੰ ਫੀਡਬੈਕ ਮਿਲੇਗੀ and most probably tomorrow we'll be visiting some portion Ramdas ਤੱਕ, ਤਾਂ ਕਿ ਅਸੀਂ ਅਸੈਸ ਕਰ ਸਕੀਏ ਸਿਚੁਏਸ਼ਨ ਕਿੰਨੀ ਗ੍ਰਿਮ ਹੈ ਤੇ ਕਿਸ ਤਰ੍ਹਾਂ ਪਹੁੰਚਾਈਏ ਸਮਾਨ। ਬਾਕੀ maybe in a week or two, in this week itself, ਅਸੀਂ ਮੈਡੀਸਿਨਸ ਉੱਤੇ ਜ਼ਿਆਦਾ ਜ਼ੋਰ ਦੇ ਰਹੇ ਹਾਂ because obviously ਇੰਨਾ ਬੈਕਟੀਰੀਆ ਐਂਡ ਫਲੱਡ ਜਿਹੜਾ ਇਕੱਠਾ ਹੋਇਆ ਪਾਣੀ, ਉਹਦੇ ਵਾਸਤੇ ਕਾਫੀ ਡਿਜ਼ੀਜ਼ਸ, ਪ੍ਰੋਬਲਮਸ ਹੋ ਸਕਦੀਆਂ।
ਜੀ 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 ਸੋ ਮੈਡੀਸਿਨ ਵਗੈਰਾ ਦੇ ਨਾਲ ਵੀ ਲੋਕੀ ਹੈਲਪ ਕਰ ਸਕਦੇ?
ਹਾਂਜੀ, ਕਰ ਰਹੇ ਹੈ। ਸਾਡੇ Voice Of Amritsar ਦੇ, they are very active, medicines provide ਕਰ ਰਹੇ ਹੈ।
ਸੋ ਇਸ ਦੇ ਵਿੱਚ ਮੈਂ ਜਾਣਨਾ ਚਾਹਾਂਗੀ, ਰਾਸ਼ਨ ਬਾਰੇ ਤਾਂ ਲੋਕਾਂ ਨੂੰ ਅਵੇਅਰਨੈਸ ਹੁੰਦੀ ਹੈ ਕਿ ਕੁਝ ਵੀ ਦੇ ਸਕਦੇ ਹੈ, ਮਗਰ ਅਗਰ ਮੈਡੀਸਿਨ ਦੀ ਗੱਲ ਕੀਤੀ ਜਾਏ ਤੇ ਕਿਸ ਤਰ੍ਹਾਂ ਦੀ ਕੋਈ ਡਾਕਟਰਸ ਕੋਲ ਰੈਕਮੈਂਡੇਸ਼ਨ ਲਿੱਤੀ ਜਾ ਰਹੀ, ਕਿਹੜੀਆਂ ਮੈਡੀਸਿਨਸ ਦੀ ਲੋੜ ਹੋ ਸਕਦੀ ਹੈ ਤੇ ਕਿਹੜੀਆਂ ਮੈਡੀਸਿਨਸ ਲੋਕ ਦਾਨ ਕਰ ਸਕਦੇ ਆ?
ਕੱਲ ਸਾਡੀ ਮੀਟਿੰਗ ਹੈਗੀ ਸੀਗੀ, ਸਾਡੀ ਐਗਜ਼ੀਕਿਊਟਿਵ ਮੀਟਿੰਗ ਸੀ।
ਜੀ ਜੀ ਜੀ
ਉਹਦੇ 'ਚ ਸਾਡੇ ਦੋ ਡਾਕਟਰਸ ਹੈਗੇ, ਜਸਪ੍ਰੀਤ ਗਰੋਵਰ ਐਂਡ ਰਾਕੇਸ਼ ਸ਼ਰਮਾ। ਸੋ ਉਹਨਾਂ ਨੇ ਬੈਠ ਕੇ ਦੱਸਿਆ, ਲਿਸਟ ਦਿੱਤੀ ਹੈ ਕਿਹੜੀ ਕਿਹੜੀ ਮੈਡੀਸਿਨਸ, ਜੈਨਰਿਕ ਮੈਡੀਸਿਨਸ ਚਾਹੀਦੀਆਂ, ਜਿਹੜੀ ਕਿ ਐਮਰਜੈਂਸੀ ਜਿਹੜੀ ਹੈ ਉਹਨੂੰ ਟੈਕਲ ਕਰਨ ਵਾਸਤੇ।
ਬਿਲਕੁਲ ਬਿਲਕੁਲ ਸੋ ਉਹਦੀ ਲਿਸਟ ਤੁਸੀਂ
ਸੋ ਬਾਕੀ ਲਿਸਟ is
diarrhoea ਸਭ ਤੋਂ ਜ਼ਿਆਦਾ ਜ਼ਰੂਰੀ ਚਾਹੀਦਾ ਹੈ। ਬਾਕੀ ਪੈਰਾਸੀਟਾਮੋਲ ਸਾਨੂੰ ਇੱਥੇ ਇੱਕ ਲੋਕਲ ਮੈਨੂਫੈਕਚਰਰ ਨੇ 5 ਲੱਖ ਗੋਲੀ ਦੇ ਦਿੱਤੀ ਹੈ, ਜੋ ਅਸੀਂ ਉੱਥੇ ਪਹੁੰਚਾ ਰਹੇ ਹਾਂ।
ਐਂਟੀ ਡਾਇਰੀਆ ਵਿੱਚ ਜਿਸ ਤਰ੍ਹਾਂ
ਸਟਮਕ ਪ੍ਰੋਬਲਮਸ ਦੇ ਲਈ, ਕਿਉਂਕਿ ਜੈਸੇ ਜਿਸ ਤਰ੍ਹਾਂ ਪਾਣੀ ਰਿਸੀਡ ਕਰਨਾ ਵੈ, ਲੋਕਾਂ ਨੂੰ ਉੱਥੇ ਇਤਨਾ ਬੈਕਟੀਰੀਆ ਹੋਣਾ ਹੈ, ਇਤਨਾ ਉਹ ਪਾਣੀ ਕੰਟੈਮੀਨੇਟ ਹੋ ਗਿਆ ਹੋਣਾ ਉੱਥੋਂ ਦਾ ਕਿ ਸਟਮਕ ਇਸ਼ੂਜ਼ ਆਣੇ ਹੀ ਆਣੇ ਹੈ। ਸੋ ਡਾਇਰੀਆ, ਐਂਟੀ ਐਲਰਜੀਜ਼ ਚਾਹੀਦੀਆਂ ਨੇ, ਕਫ ਸਾਇਰਪਸ ਚਾਹੀਦੇ ਨੇ। ਉਸ ਤੋਂ ਇਲਾਵਾ ਜਿਹੜੀਆਂ ਜਨਰਲ ਮੈਡੀਸਿਨਸ ਨੇ, ਸਨੇਕ ਬਾਈਟਸ ਦੀਆਂ ਮੈਡੀਸਿਨਸ ਚਾਹੀਦੀਆਂ ਨੇ ਬਹੁਤ ਸਾਰਾ। ਇਹ ਸਾਰੀਆਂ ਮੈਡੀਸਿਨਸ ਜਿਹੜੀਆਂ, ORS ਚਾਹੀਦਾ ਹੈ ਬਹੁਤ ਜ਼ਿਆਦਾ ਕੁਆਂਟੀਟੀ ਦੇ ਅੰਦਰ।
ਇਹ ਸਾਰਾ ਕੁਝ ਅਸੀਂ ਇਕੱਠਾ ਕਰਾਂਗੇ ਆਹਿਸਤਾ ਆਹਿਸਤਾ।
Mosquito coils and Good Knight, this thing ਜਿਹੜੇ ਵੀ ਹੈਗੇ।
ਬਲੀਚਿੰਗ ਪਾਊਡਰ ਚਾਹੀਦਾ ਡਿਸਇਨਫੈਕਸ਼ਨ ਦੇ ਲਈ, ਬਹੁਤ ਜ਼ਿਆਦਾ ਕੁਆਂਟੀਟੀ ਚ ਬਲੀਚ ਪਾਊਡਰ ਚਾਹੀਦਾ ਵੈ, ਕਿਉਂਕਿ ਜਦੋਂ ਪਾਣੀ ਉਤਰੇਗਾ ਤੇ ਉਹ ਇਤਨੀ ਇਨਫੈਕਸ਼ਨ ਉੱਥੇ ਫੈਲੀ ਹੋਏਗੀ ਕਿ ਉੱਥੇ ਸਾਰਾ ਡਿਸਇਨਫੈਕਟ ਕਰਨਾ ਪਏਗਾ ਉਸ ਏਰੀਆ ਨੂੰ।
We are also proposing ਫਟਕਰੀ।
ਸੋ ਮਤਲਬ ਆਫਟਰ ਮਤਲਬ ਲਾਈਕ ਦਿਸ ਕਹਿ ਸਕਦੇ ਹਾਂ ਫਲੱਡ ਤੋਂ ਬਾਅਦ ਦੀ ਵੀ ਸਿਚੁਏਸ਼ਨ ਨੂੰ ਕੰਟਰੋਲ ਕਰਨ ਵਿੱਚ Voice Of Amritsar ਆਪਣਾ ਰੋਲ ਨਿਭਾਏਗਾ?
ਹਾਂਜੀ, ਬਿਲਕੁਲ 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 ਜੀ, ਅਸੀਂ
ਬਿਲਕੁਲ ਬਿਲਕੁਲ।
ਸੋ ਤੁਹਾਡੇ ਜਿਹੜੇ ਵੋਲੰਟੀਅਰਸ ਵੀ ਬਾਹਰ ਨਿਕਲ ਕੇ ਆਉਣ
ਜਿੱਥੇ ਵੀ ਹੋ ਸਕੇ। ਹਾਂਜੀ, ਹਾਂ, ਬਿਲਕੁਲ, ਸਾਡੇ ਵੋਲੰਟੀਅਰ ਸਾਡੇ ਨਾਲ ਹੈਗੇ ਸਾਰੇ।
ਅਜੇ ਤੇ ਅਸੀਂ ਉੱਥੋਂ ਤੱਕ ਪਹੁੰਚ ਹੀ ਨਹੀਂ ਸਕਦੇ। ਅਸੀਂ ਅਜੇ ਅਸੀਂ ਜੋ ਸਪਲਾਈਜ਼ ਹੈ ਉਹ ਆਰਮੀ ਨੂੰ ਔਰ ਖਾਲਸਾ ਏਡ ਔਰ ਡੀਸੀ ਮੈਮ ਦੇ ਥਰੂ ਜਿਹੜੀ ਵੋਲੰਟੀਅਰ ਜਾਂ ਇਵੈਂਟਸ ਹੋ ਰਹੇ ਨੇ ਜਾਂ ਜਿਹੜੀਆਂ ਮਤਲਬ ਐਫਰਟਸ ਹੋ ਰਹੀਆਂ, ਉਹਨਾਂ ਤੱਕ ਪਹੁੰਚਾ ਰਹੇ ਹਾਂ।
ਆਫਟਰ ਦਿਸ ਫਲੱਡ ਸਿਚੁਏਸ਼ਨ?
ਜਦੋਂ ਪਾਣੀ ਰਸੀਡ ਕਰ ਜਾਂਦਾ ਹੈ, ਤਦ ਹੀ ਅਸੀਂ ਐਕਚੁਅਲੀ ਰਮਦਾਸ ਜਾਂ ajnala ਤੱਕ ਪਹੁੰਚ ਪਾਵਾਂਗੇ ਤੇ ਫਿਰ ਉੱਥੇ ਜਾ ਕੇ ਅਸੈਸ ਕਰਾਂਗੇ, ਜੋ ਚੀਜ਼ਾਂ ਦੀ ਉੱਥੇ ਜ਼ਰੂਰਤ ਹੋਏਗੀ ਉਹ ਚੀਜ਼ਾਂ ਫਿਰ ਅਸੀਂ ਉੱਥੇ
ਜੀ, ਸੋ ਪੂਰੀ ਤਰ੍ਹਾਂ ਨਾਲ ਤਿਆਰੀ ਜਿਹੜੀ ਹੈ ਹੋ ਚੁੱਕੀ ਹੈ। Voice Of Amritsar ਨੇ ਪੂਰੇ ਜਿਹੜੀ ਇਹ ਕਮਰ ਕੱਸ ਲਈ ਹੈ, ਉਸ ਦੇ ਨਾਲ ਵੱਖਰੇ ਵੱਖਰੇ ਲੋਕ, ਜਿਹੜੇ ਇਨਰ ਵੀਲ ਦੀਆਂ ਲੇਡੀਜ਼ ਨੇ, ਉਹ ਆਪਣੀ ਪੂਰੀ ਤਾਕਤ ਦੇ ਨਾਲ ਸਾਥ ਦੇਣ ਨੂੰ ਤਿਆਰ ਨੇ, ਕਾਉਂਸਲਰ ਸਾਹਿਬ ਤਿਆਰ ਨੇ, ਪੂਰੇ ਏਰੀਆ ਦੇ ਲੋਕ ਵੀ ਆਪਣੀ ਕੰਟਰੀਬਿਊਸ਼ਨ ਦੇਣ ਨੂੰ ਤਿਆਰ ਨੇ। ਨਾਲ ਦੇ ਨਾਲ ਜਿਹੜੇ ਮੰਦਿਰ ਦੇ ਪ੍ਰਧਾਨ ਨੇ, ਉਹਨਾਂ ਨਾਲ ਵੀ, ਪੁਰਸ਼ੋਤਮ ਜੀ ਦੇ ਨਾਲ ਵੀ ਜ਼ਰੂਰ ਗੱਲ ਕਰਨੀ ਚਾਹਾਂਗੀ। ਸਰ, ਜਿੱਦਾਂ ਦੀ ਸਿਚੁਏਸ਼ਨ ਬਣੀ ਹੋਈ ਹੈ ਔਰ ਤੁਸੀਂ ਅੱਜ ਆਪ ਮੰਦਿਰ ਦਾ ਜਿਹੜਾ ਪ੍ਰੀਮਾਈਸ ਹੈਗਾ ਉਸ ਨੂੰ ਫਲੱਡ ਡੋਨੇਸ਼ਨ ਕੈਂਪ ਦੇ ਵਿੱਚ ਹੀ ਕਿਤੇ ਨਾ ਕਿਤੇ ਕਨਵਰਟ ਕਰ ਦਿੱਤਾ ਹੈ, ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਮੈਂ ਤੇ ਲੋਕਾਂ ਦੇ ਅੱਗੇ ਇਹੋ ਹੀ ਅਪੀਲ ਕਰਾਂ ਕਿ ਜਿੰਨਾ ਵੱਧ ਤੋਂ ਵੱਧ ਸਮਾਨ ਦੇ ਸਕਦੇ ਹੋ ਦਿਓ। ਜਿਹੜੇ ਇਸ ਵੇਲੇ ਬੇਘਰ ਹੋਏ ਨੇ, ਜਿਨ੍ਹਾਂ ਨੂੰ ਪੇਟ ਦੇ ਖਾਣਾ ਤੇ ਜਿਨ੍ਹਾਂ ਨੂੰ ਕੱਪੜਾ ਚਾਹੀਦਾ, ਜੋ ਵੱਧ ਤੋਂ ਵੱਧ ਦੇ ਸਕਦੇ ਹੋ। ਨਵੇਂ ਪੁਰਾਣੇ ਵੀ ਦੇਣੇ ਤੇ ਦੇ ਦਿਓ ਭਾਵੇਂ, ਇਸ ਵੇਲੇ ਕੰਮ ਆਉਣਾ ਚਾਹੀਦਾ ਉਹਨਾਂ ਦੇ।
ਜੀ, ਬਿਲਕੁਲ ਬਿਲਕੁਲ, ਬਹੁਤ ਸਹੀ ਕਿਹਾ ਕਿ ਲੋਕਾਂ ਨੂੰ ਨਾ ਸਿਰਫ ਇਹ ਜਿਹੜਾ ਇਹ ਰਾਸ਼ਨ ਪਾਣੀ ਦੀ ਲੋੜ ਪਏਗੀ, ਬਲਕਿ ਕੱਪੜੇ ਦੀ ਵੀ ਜ਼ਰੂਰਤ ਪਏਗੀ। ਨਵਾਂ ਪੁਰਾਣਾ ਕੋਈ ਵੀ ਹੈ, ਇਸ ਵੇਲੇ ਉਹਨਾਂ ਨੂੰ ਉਹਨਾਂ ਦੀ ਜਿਹੜੀ ਹੈ ਬਹੁਤ ਵੱਡੀ ਜ਼ਰੂਰਤ ਬਣੀ ਹੋਈ। ਨਾ ਉਹਨਾਂ ਦੇ ਕੱਪੜੇ ਸੁੱਕਣੇ ਨੇ ਤੇ ਨਾ ਉਹਨਾਂ ਦੇ ਕੱਪੜੇ ਧੁੱਪਣੇ ਨੇ। ਸੋ ਅਗਰ ਤੁਹਾਡੇ ਕੋਲ ਕੋਈ ਇਸ ਤਰ੍ਹਾਂ ਦੇ ਕੱਪੜੇ ਵੀ ਪਏ ਪੁਰਾਣੇ, ਤੁਸੀਂ ਨਹੀਂ ਯੂਜ਼ ਕਰ ਰਹੇ, ਡਿਸਕਾਰਡ ਕੀਤੇ ਹੋਏ, ਉਹ ਵੀ ਤੁਸੀਂ ਆ ਕੇ ਦੇ ਸਕਦੇ ਹੋ, ਬਟ ਸਾਫ਼ ਹਾਲਾਤ 'ਚ ਦੇਣਾ, ਇੱਦਾਂ ਦੇ ਨਾ ਹੋਣ, ਗੰਦੇ ਨਾ ਹੋਣ ਕਿ ਉਹਨਾਂ ਨੂੰ ਧੋਣੇ ਪੈਣ, ਕਿਉਂਕਿ ਉਹ ਧੋ ਨਹੀਂ ਸਕਦੇ, ਉੱਥੇ ਸੁੱਕਣੇ ਨਹੀਂ ਨੇ ਕੱਪੜੇ। ਸੋ ਤੁਸੀਂ ਵੱਧ ਤੋਂ ਵੱਧ ਬਾਹਰ ਨਿਕਲ ਕੇ ਤੇ ਲੋਕਾਂ ਦੀ ਇਸ ਵੇਲੇ ਜਿਹੜੀ ਸਹਾਇਤਾ ਦੀ ਲੋੜ ਹੈ, ਉਸ ਸਹਾਇਤਾ ਲਈ ਬਾਹਰ ਨਿਕਲੋ ਤੇ ਇਸ ਰਿਲੀਫ ਵਿੱਚ ਲੋਕਾਂ ਨੂੰ ਇਹ ਰਿਲੀਫ ਪਹੁੰਚਾਉਣ ਵਿੱਚ ਆਪਣੀ ਭੂਮਿਕਾ ਨਿਭਾਓ। ਲੋਕ ਬਾਹਰ ਨਿਕਲ ਰਹੇ ਨੇ, ਮਗਰ ਹਜੇ ਵੀ ਕੁਆਂਟੀਟੀ ਘੱਟ ਹੈ। ਵੱਧ ਤੋਂ ਵੱਧ ਗਿਣਤੀ 'ਚ ਅਸੀਂ ਸਾਰਿਆਂ ਨੇ ਬਾਹਰ ਨਿਕਲਣਾ ਹੈ ਤੇ ਜਿੰਨੇ ਵੀ ਅਫੈਕਟਡ ਏਰੀਆਜ਼ ਨੇ, ਉੱਥੋਂ ਤੱਕ ਸਾਡੀ ਇੱਕ ਕਹਿੰਦੇ ਨੇ ਨਾ ਸਾਡੇ ਇੱਕ ਤਿਨਕਾ ਵੀ ਸਾਡਾ ਪਹੁੰਚ ਜਾਏ ਤੇ ਕਿਤੇ ਨਾ ਕਿਤੇ ਉਹ ਤਿਨਕਾ ਵੀ ਕਿਸੇ ਨੂੰ ਡੁੱਬਦੇ ਨੂੰ ਸਹਾਰੇ ਦਾ ਕੰਮ ਕਰ ਜਾਏਗਾ। ਸੋ ਜ਼ਰੂਰਤ ਇਸ ਵੇਲੇ ਹੈ ਕਿ ਅਸੀਂ ਸਾਰੇ ਇੱਕ ਦੂਸਰੇ ਨੂੰ ਅਵੇਅਰ ਕਰੀਏ ਤੇ ਦੂਜਿਆਂ ਦੀ ਮਦਦ ਲਈ ਬਾਹਰ ਨਿਕਲ ਕੇ ਆਈਏ। ਬਣੇ ਰਹੋ ਪੰਜਾਬ ਕੇਸਰੀ ਤੇ ਵੇਖਦੇ ਰਹੋ ਪੰਜਾਬ ਕੇਸਰੀ ਔਰ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ ਤਾਂ ਕਿ ਲੋਕੀ ਹੋਰ ਵੀ ਜ਼ਿਆਦਾ ਡੋਨੇਸ਼ਨ ਕੈਂਪਸ ਆਰਗੇਨਾਈਜ਼ ਕਰਨ ਤੇ ਲੋਕਾਂ ਤੱਕ ਉਸ ਰਾਹਤ ਸਮੱਗਰੀ ਪਹੁੰਚਾਉਣ। ਦੇਖਦੇ ਰਹੋ ਪੰਜਾਬ ਕੇਸਰੀ, ਕਿਉਂਕਿ ਪੰਜਾਬ ਕੇਸਰੀ ਹੈ ਤੁਹਾਡੇ ਦਿਲ ਦੀ ਧੜਕਣ।